ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManrajSidhuvlog ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਆਪਣੀ ਸਾਰੀ YouTube family ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ। ਤੇ ਲਓ ਜੀ, ਦਿਨ ਹੈਗਾ ਅੱਜ ਮੰਗਲਵਾਰ ਦਾ ਤੇ ਸਵੇਰ ਦਾ ਟਾਈਮ ਹੈ। ਮੈਂ ਲੱਗ ਗਈ ਹਾਂ ਸਫਾਈਆਂ ਕਰਨ ਵਾਸਤੇ। ਟਾਈਮ ਇੱਥੇ ਹੋ ਗਿਆ ਸੀਗਾ ਸਾਢੇ ਕੁ ਸੱਤ ਵਜੇ ਦਾ, ਕਿਉਂਕਿ ਮੈਂ ਕਿਚਨ ਦੇ ਕੰਮ ਕਰਕੇ ਆਈ, ਫਿਰ ਮੈਂ ਟਾਈਮ ਦੇਖਿਆ, ਮੈਂ ਕਿਹਾ ਸਾਢੇ ਕੁ ਸੱਤ ਦਾ ਟਾਈਮ ਹੋ ਗਿਆ, ਵੀ ਡੇਢ ਕੁ ਘੰਟਾ ਮੈਨੂੰ ਲੱਗ ਜੂਗਾ ਸਾਫ਼ ਸਫਾਈ ਕਰਨ ਵਾਸਤੇ, ਸਾਰੇ ਡਸਟਿੰਗ ਵਗੈਰਾ ਕਰਨੀ ਆ। ਅਤੇ ਰਾਤ ਜੀ ਸਾਡਾ ਏ ਸੀ ਹੋ ਗਿਆ ਸੀ ਖਰਾਬ, ਅਤੇ ਇਸ ਕਰਕੇ ਮੰਜੇ ਕੱਢਣੇ ਪਏ ਬਾਹਰ। ਅਤੇ ਹੁਣ ਮੈਂ ਇਹਨੂੰ ਅੰਦਰ ਕਰਕੇ ਬੜੀ ਮੁਸ਼ਕਿਲ ਨਾਲ ਕੀਤਾ, ਕਿਉਂਕਿ ਭਾਰਾ ਮੰਜਾ ਆ, ਅਤੇ ਅੰਦਰ ਕਰਕੇ ਅਤੇ ਹੁਣ ਮੈਂ ਜ਼ਿਆਦਾ ਬੈੱਡਸ਼ੀਟ ਵਗੈਰਾ ਜਿਹੜੀ ਦੁਬਾਰਾ ਝਾੜ ਕੇ ਵਿਛਾ ਰਹੀ ਹਾਂ। ਅਤੇ ਏ ਸੀ ਨੂੰ ਪਤਾ ਨਹੀਂ ਕੀ ਹੋ ਗਿਆ, ਬਸ ਤੀਜੀ ਵਾਰੀ ਪੱਖਾ ਟੁੱਟ ਗਿਆ। ਅਤੇ ਕਹਿੰਦੇ ਅੱਜ ਚੰਗੀ ਤਰ੍ਹਾਂ ਚੈੱਕ ਕਰਕੇ ਵੀ ਸ਼ਾਫਟ ਵਗੈਰਾ ਢਿੱਲੀ ਹੋ ਜਾਂਦੀ, ਕੀ ਪ੍ਰੋਬਲਮ ਹੈ, ਫੇਰ ਹੀ ਦੁਬਾਰਾ ਇਸ ਨੂੰ ਲਾਵਾਂਗੇ। ਵੀ ਦੋ ਵਾਰੀ ਤਾਂ ਟੁੱਟ ਗਿਆ, ਚਲੋ ਪਹਿਲੀ ਵਾਰੀ ਲੈ ਕੇ ਆਂਦਾ, ਦੂਜੀ ਵਾਰੀ ਕਲੇਮ 'ਚ ਮਿਲਿਆ ਸੀ ਪੱਖਾ, ਤੀਜੀ ਵਾਰੀ ਫੇਰ ਪੈਸੇ ਲੱਗ ਗਏ ਅਤੇ ਤੀਜੀ ਵਾਰੀ ਉਹਦਾ ਜਿਹੜਾ ਫਰ ਆ ਉਹ ਟੁੱਟ ਗਿਆ। ਅਤੇ ਫਿਰ ਰਾਤ ਸਾਨੂੰ ਮੰਜੇ ਬਾਹਰ ਕੱਢਣੇ ਪਏ। ਅਤੇ ਮੈਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ ਕਿ ਮੈਨੂੰ ਜਦੋਂ ਵੀ ਨਵੀਂ ਜਗ੍ਹਾ ਹੋ ਜਾਵੇ, ਚਾਹੇ ਰੂਮ ਚੇਂਜ ਹੋ ਜਾਵੇ, ਤਾਂ ਮੈਨੂੰ ਨੀਂਦ ਜਿਹੀ ਨਹੀਂ ਆਉਂਦੀ। ਮੈਨੂੰ ਨੀਂਦ ਆਈ ਦੋ ਵਜੇ ਤੋਂ ਬਾਅਦ, ਅਤੇ ਇਸ ਕਰਕੇ ਅੱਜ ਤਾਂ ਬਸ ਸਵੇਰੇ ਸਵੇਰੇ ਮੇਰੀਆਂ ਅੱਖਾਂ ਹੀ ਮਿਟ ਰਹੀਆਂ ਸੀਗੀਆਂ ਬਹੁਤ ਜ਼ਿਆਦਾ। ਬੜੀ ਮੁਸ਼ਕਿਲ ਨਾਲ ਬਸ ਹੌਲੀ ਹੌਲੀ ਮੂੰਹ ਮੱਥ ਧੋ ਕੇ ਫਿਰ ਥੋੜ੍ਹਾ ਜਿਹਾ ਸੈੱਟ ਹੋਈ, ਕਿਉਂਕਿ ਨੀਂਦ ਪੂਰੀ ਨਾ ਹੋਵੇ ਫਿਰ ਸਾਰਾ ਦਿਨ ਜਿਹੜੇ ਅਪਸੈਟਿੰਗ ਜਿਹੀ ਰਹਿੰਦੀ ਆ। ਅਤੇ ਚਲੋ ਜਿਹੜੇ ਕੰਮ ਹੈ ਰੂਟੀਨ ਦੇ ਉਹ ਤਾਂ ਆਪਾਂ ਨੂੰ ਕਰਨੇ ਹੀ ਪੈਂਦੇ ਆ। ਅਤੇ ਡੈਡੀ ਜੀ ਅਤੇ ਰਾਜਵਿੰਦਰ ਲੱਗੇ ਹੋਏ ਸੀ ਛੱਤ 'ਤੇ ਏ ਸੀ ਦਾ ਚੈੱਕਅਪ ਕਰਨ ਵਾਸਤੇ। ਕਹਿੰਦੇ ਸ਼ਾਫਟ ਦੇਖਦੇ ਆ ਵੀ ਉਹ ਖੋਲ੍ਹ ਕੇ ਲਿਆਏ ਸੀ, ਕਹਿੰਦੇ ਚੈ ਚੈੱਕ ਕਰਵਾ ਕੇ ਲਿਆਉਣਾ ਮੰਡੀ ਜਾ ਕੇ। ਅਤੇ ਮੈਂ ਇੱਥੇ ਚਾਦਰ ਵਗੈਰਾ ਇਹਦੀ ਵੀ ਝਾੜ ਕੇ ਸਾਰੇ ਰੂਮਸ ਦੀ ਡਸਟਿੰਗ ਕਰਨੀ ਸੀਗੀ, ਅਤੇ ਮੈਂ ਕਿਹਾ ਚਲੋ ਇਸ ਰੂਮ ਦੀ ਵੀ ਕਰ ਦਿੰਦੀ ਹਾਂ। ਅਤੇ ਹਾਂਜੀ, ਇੱਕ ਮੈਂ ਤੁਹਾਨੂੰ ਇੱਕ ਪਹਿਲਾ ਵਲੋਗ ਜਿਹੜਾ ਸੀਗਾ ਉਸ ਵਿੱਚ ਤੁਹਾਨੂੰ ਇੱਕ ਮੈਂ ਕੁਐਸਚਨ ਪੁੱਟ ਕੀਤਾ ਸੀਗਾ, ਵੀ ਉਸ ਕੁਐਸਚਨ ਦਾ ਜਵਾਬ ਜਿਹੜਾ ਹੈ ਉਹ ਕਿਸੇ ਨੇ ਨਹੀਂ ਦਿੱਤਾ ਗਾ। ਅਤੇ ਇਸ 'ਤੇ ਮੈਨੂੰ ਥੋੜ੍ਹੀ ਨਾਰਾਜ਼ਗੀ ਆ ਵੀ ਤੁਸੀਂ ਫੁੱਲ ਵਲੋਗ ਨਹੀਂ ਦੇਖਦੇਗੇ, ਅਤੇ ਮੈਨੂੰ ਬਹੁਤ ਨਾਰਾਜ਼ਗੀ ਹੈ ਵੀ ਫੁੱਲ ਵਲੋਗ ਜ਼ਰੂਰ ਦੇਖਿਆ ਕਰੋ, ਪਲੀਜ਼ ਸਪੋਰਟ ਕਰਿਆ ਕਰੋ। ਹਾਂਜੀ, ਇੱਕ ਦੀਦੀ ਨੇ ਸਵਾਲ ਦਾ ਜਵਾਬ ਦਿੱਤਾ ਸੀ, ਕੁਲਜੀਤ ਅੱਠ ਸੌ ਉਨੱਤੀ I D ਤੋਂ, ਉਹਨਾਂ ਦੀਦੀ ਨੇ ਸਵਾਲ ਦਾ ਜਵਾਬ ਦਿੱਤਾ ਵੀ ਇਹ ਖੁਰਚਣੀ ਕਹਿੰਦੇ ਆ ਇਸ ਨੂੰ। ਅਤੇ ਫਿਰ ਮੈਂ ਇੱਕ ਕੁਐਸਚਨ ਤੁਹਾਨੂੰ ਹੋਰ ਪੁੱਛਿਆ ਸੀਗਾ ਕਿ ਇਹ ਜਿਹੜੀ ਖੁਰਚਣੀ ਹੁੰਦੀ ਆ, ਇਹ ਆਪਾਂ ਜਿਹੜੀ ਛੋਟੀ ਖੁਰਚਣੀ ਹੁੰਦੀ ਆ, ਉਸ ਨੂੰ ਜਿਹੜਾ ਦੁੱਧ ਕਾੜਨ ਵਾਲਾ ਕਾੜਨਾ ਹੁੰਦਾ ਆ ਅਤੇ ਉਸ ਵਿੱਚ ਆਪਾਂ ਰੱਖਦੇ ਹਾਂ, ਉਸ ਵਿੱਚ ਧਰਦੇ ਆ ਵੀ ਦੁੱਧ ਸਾਰਾ ਦਿਨ ਕੱਢਦਾ ਰਹਿੰਦਾ ਆ, ਅਤੇ ਉਹ ਆਪਾਂ ਕਿਉਂ ਰੱਖਦੇ ਆ, ਇਸ ਸਵਾਲ ਦਾ ਜਵਾਬ ਆਪਾਂ ਨੂੰ ਨਹੀਂ ਦਿੱਤਾ। ਆਸ਼ਾ ਕਰਦੀ ਹਾਂ ਤੁਸੀਂ ਆਪਣੇ ਨੈਕਸਟ ਵਲੋਗ ਦੇ ਵਿੱਚ ਇਹਦਾ ਆਨਸਰ ਕਮੈਂਟ ਕਰਕੇ ਜ਼ਰੂਰ ਦੱਸੋਗੇ ਜੀ। ਅਤੇ ਹਾਂਜੀ, ਵੈਸੇ ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦੀ ਹਾਂ ਕਿ ਮੈਂ ਇਸ ਬਾਰੇ ਆਪਣੀ ਦਾਦੀ ਸੱਸ ਨੂੰ ਪੁੱਛਿਆ ਸੀ ਬਹੁਤ ਟਾਈਮ ਪਹਿਲਾਂ, ਜਦੋਂ ਉਹ ਜਿੰਦਾ ਹੁੰਦੇ ਸੀਗੇ। ਅਤੇ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਇਹ ਆਪਾਂ ਕਿਉਂ ਰੱਖਦੇ ਹਾਂ ਕਾੜ੍ਹਨੇ ਦੇ ਵਿੱਚ, ਜਦੋਂ ਆਪਾਂ ਦੁੱਧ ਤੱਤਾ ਧਰਦੇ ਹਾਂ ਅਤੇ ਕਾੜ੍ਹਨੇ ਦੇ ਵਿੱਚ ਖੁਰਚਣੀ ਕਿਉਂ ਰੱਖਦੇ ਆ? ਅਤੇ ਉਹ ਮੈਨੂੰ ਕਹਿੰਦੇ ਨਾ ਤਾਂ ਰੱਖਦੇ ਆ ਵੀ ਭੂਤ ਪ੍ਰੇਤ ਨੇੜੇ ਨਹੀਂ ਆਉਂਦੇ, ਦੁੱਧ ਚਿੱਟੇ ਰੰਗ ਦਾ ਹੁੰਦਾ ਆ। ਇਹ ਤਾਂ ਉਹਨਾਂ ਦੀ ਮੰਨਤਾ ਸੀਗੀ, ਜਿਵੇਂ ਉਹਨਾਂ ਨੇ ਮੈਨੂੰ ਦੱਸਤਾ, ਅਤੇ ਮੇਰਾ ਹਾਸਾ ਵੀ ਨਿਕਲ ਗਿਆ, ਹੈ ਨਾ। ਅਤੇ ਚਲੋ, ਪਰ ਆਪਾਂ ਜਿੱਦਾਂ ਉਹਨਾਂ ਦੀ ਮੰਨਤਾ ਬਣੀ ਹੋਈ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਸੀਗੇ। ਹਾਂ, ਮੈਂ ਤੁਹਾਨੂੰ ਸਭ ਨੂੰ ਜ਼ਰੂਰ ਕੁਐਸਚਨ ਪੁੱਟ ਕਰਕੇ ਪੁੱਛਦੀ ਹਾਂ ਵੀ ਇਹ ਆਪਾਂ ਖੁਰਚਣੀ ਜਿਹੜੀ ਆ ਉਹ ਕਾੜ੍ਹਨੇ ਦੇ ਵਿੱਚ ਕਿਉਂ ਧਰਦੇ ਹਾਂ, ਵੀ ਦੁੱਧ ਸਾਰਾ ਦਿਨ ਕੱਢਦਾ ਰਹਿੰਦਾ ਅਤੇ ਖੁਰਚਣੀ ਸਾਰਾ ਦਿਨ ਵਿੱਚ ਪਈ ਰਹਿੰਦੀ ਹੈ। ਜ਼ਰੂਰ ਆਨਸਰ ਦਿਓ ਜੀ। ਅਤੇ ਲਓ ਜੀ, ਇਹ ਕਲੀਨਿੰਗ ਕਰਦੇ ਕਰਦੇ ਮੈਂ ਤੁਹਾਨੂੰ ਦਿਖਾਉਣ ਲੱਗ ਗਈ ਆ ਸੂਟ। ਇਹ ਜਿਹੜਾ ਮੈਂ ਉਦਣ ਸਹੀ ਕਰ ਰਹੀ ਸੀਗੀ, ਉਹ ਉੱਚਾ ਹੋ ਗਿਆ ਸੀ, ਇਹ ਧੋਤੇ ਤੋਂ ਬਾਅਦ ਸੁੰਗੜ ਗਿਆ ਸੀ। ਅਤੇ ਇਸ ਤਰ੍ਹਾਂ ਮੈਂ ਲੈਸ ਲਾ ਕੇ ਇਹ ਪੀਸ ਮੇਰੇ ਕੋਲ ਪਿਆ ਸੀ, ਕਿਉਂਕਿ ਪਹਿਲਾਂ ਇਹ ਨੀਵਾਂ ਹੁੰਦਾ ਸੀਗਾ ਜ਼ਿਆਦਾ, ਅਤੇ ਉਸ ਤੋਂ ਬਾਅਦ ਮੈਂ ਇਹਨੂੰ ਕੱਟ ਕਰਤਾ ਸੀ ਥੱਲੋਂ, ਅਤੇ ਫਿਰ ਇਹ ਹੁਣ ਧੋਤੇ ਤੋਂ ਬਾਅਦ ਸੁੰਗੜ ਗਿਆ ਸੀਗਾ। ਅਤੇ ਇਸ ਤਰ੍ਹਾਂ ਮੈਂ ਲੈਸ ਲਾ ਕੇ ਇਹਨੂੰ ਵਧੀਆ ਤਿਆਰ ਕਰ ਲਿਆ ਹੁਣ, ਅਤੇ ਇਹ ਵਧੀਆ ਹੋ ਗਿਆ। ਹੁਣ ਇਹ ਮੇਰੇ ਪੂਰੇ ਨਾਪ ਦਾ ਬਣ ਗਿਆ, ਨਹੀਂ ਤਾਂ ਉੱਚਾ ਹੋ ਗਿਆ ਸੀਗਾ। ਅਤੇ ਫਿਰ ਮੈਂ ਲੱਗ ਗਈ ਸੀਗੀ ਦੂਸਰੇ ਬੈਡਰੂਮ ਦੀ ਕਲੀਨਿੰਗ ਕਰਨ ਵਾਸਤੇ। ਅਤੇ ਹੁਣ ਤਾਂ ਜਿਵੇਂ ਨਾ ਝਾੜੂ ਪੋਚੇ ਦਾ ਕੋਈ ਕਰਨ ਦਾ ਪਤਾ ਜਿਹਾ ਨਹੀਂ ਲੱਗਦਾ ਗਾ, ਕਿਉਂਕਿ ਹੁਣ ਜਿਵੇਂ ਮੀਂਹ ਦਾ ਮੌਸਮ ਜਿਹਾ ਤਾਂ ਸੇਮ ਜਿਹੀ ਬਹੁਤ ਆਈ ਪਈ ਹੈ, ਸਿੱਲਾ ਸਿੱਲਾ ਰਹਿੰਦਾ ਫਰਸ਼। ਮੈਂ ਝਾੜੂ ਕੱਢ ਰਹੀ ਸੀਗੀ ਅਤੇ ਕੂੜਾ ਤਾਂ ਕੋਈ ਨਿਕਲ ਹੀ ਨਹੀਂ ਰਿਹਾ ਸੀਗਾ, ਅਤੇ ਫਰਸ਼ 'ਤੇ ਐਂ ਲੱਗ ਰਿਹਾ ਸੀ ਜਿੱਦਾਂ ਫਰਸ਼ ਦੇ ਵਿੱਚੋਂ ਪਾਣੀ ਨਿਕਲ ਆ ਨਿਕਲ ਆ ਰਿਹਾ। ਅਤੇ ਇੱਕ ਰੂਮ ਜਿਹੜਾ ਮੈਂ ਪਹਿਲਾਂ ਸਾਫ਼ ਕਰਕੇ, ਉਹਦੇ ਫਰਸ਼ 'ਤੇ ਝਾੜੂ ਨਿਕਲਦਾ ਹੀ ਨਹੀਂ ਗਾ, ਕਿਉਂਕਿ ਉੱਧਰ ਵੀ ਮਾਰਬਲ ਨਹੀਂ ਲੱਗੀ ਹੋਈਗੀ, ਅਤੇ ਇਸ ਕਰਕੇ ਉਸ 'ਤੇ ਤਾਂ ਝਾੜੂ ਗਿੱਲਾ ਹੋ ਜਾਂਦਾ ਆ। ਇਸ ਕਰਕੇ ਮੈਂ ਉੱਧਰ ਤੋਂ ਬਸ ਮੋਟਾ ਮੋਟਾ ਜਿਹਾ ਕੱਢਿਆ ਵੀ ਥੋੜ੍ਹਾ ਜਿਹਾ ਆਹ ਕੰਧਾਂ ਨਾਲੋਂ ਰੰਗ ਜਿਹਾ ਲਿੱਥਦਾ ਰਹਿੰਦਾ ਹੈ, ਇਹ ਵੀ ਜ਼ਿਆਦਾ ਹੋ ਜਾਂਦਾ ਸਾਫ਼ ਕਰਨਾ। ਅਤੇ ਨਾਲ ਫਿਰ ਮੈਂ ਇੱਧਰ ਡਰੈਸਿੰਗ ਟੇਬਲ ਦੀ, ਬੈੱਡ ਦੀ ਸਾਰੀ ਅੱਜ ਡਸਟਿੰਗ ਸਾਰੀ ਸੈਲਫਾਂ ਵਗੈਰਾ ਦੀ ਚੰਗੀ ਤਰ੍ਹਾਂ ਕੀਤੀ ਹੈ। ਜਾਲੇ ਵਗੈਰਾ ਤਾਂ ਆਪਾਂ ਲਾਹ ਤੇ ਸੀ, ਕਿਉਂਕਿ ਉਹ ਹਨੇਰੀ ਹੋ ਜਦੋਂ ਚੱਲਦੀ ਨਾ ਉਦੋਂ ਜਾਲੇ ਜ਼ਿਆਦਾ ਲੱਗਦੇ ਆ। ਹੁਣ ਜਿਵੇਂ ਮੀਂਹ ਜਿਹੇ ਪੈ ਰਹੇ ਆ, ਫਿਰ ਜਾਲੇ ਤਾਂ ਨਹੀਂ ਲੱਗਦੇ, ਪਰ ਇੰਨਾ ਵੀ ਝਾੜੂ ਪੋਚਾ ਕੀਤਾ ਲੱਗਦਾ ਨਹੀਂ ਗਾ ਵੀ ਪੋਚਾ ਲਾਇਆ ਹੈ ਨਾ। ਝਾੜੂ ਕੱਢੋ ਅਤੇ ਝਾੜੂ ਹੀ ਗਿੱਲਾ ਹੋ ਜਾਂਦਾ, ਸਾਰੇ ਫਰਸ਼ ਜਿਹੜਾ ਸਿੱਲਾ ਜਿਹਾ ਹੋ ਜਾਂਦਾ ਆ। ਅਤੇ ਐਵੇਂ ਲੱਗ ਰਿਹਾ ਸੀਗਾ ਵੀ ਜਿੱਦਾਂ ਤੇ ਪਾਣੀ ਛਿੜਕਿਆ ਹੁੰਦਾ, ਜਿੱਦਾਂ ਕੱਚੀ ਜਗ੍ਹਾ 'ਤੇ ਆਪਾਂ ਪਹਿਲਾਂ ਛਿੜਕ ਦਿੰਦੇ ਹੁੰਦੇ ਸੀਗੇ, ਉਸ ਤਰ੍ਹਾਂ ਲੱਗਦਾ ਆ। ਅੱਜ ਬਹੁਤ ਜ਼ਿਆਦਾ ਹੁਮਸ ਹੋਈ ਪਈ ਆ, ਅਤੇ ਮੈਨੂੰ ਤਾਂ ਝਾੜੂ ਕੱਢਦੀ ਨੂੰ ਬਸ ਇੰਨਾ ਪਸੀਨਾ ਆਇਆ ਪਿਆ, ਭਿੱਜੀ ਪਈ ਸੀਗੀ। ਪਰ ਮੈਂ ਕਿਹਾ ਨਹੀਂ, ਇਹ ਕੰਮ ਤਾਂ ਵੀ ਕਰਨਾ ਹੀ ਆ, ਵੀ ਪਸੀਨਾ ਤਾਂ ਆਉਂਦਾ ਹੀ ਰਹਿਣਾ, ਫਿਰ ਜਿਹੜਾ ਆਪਾਂ ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਆ। ਵੈਸੇ ਵੀ ਕਹਿ ਦਿੰਦੇ ਆ ਵੀ ਪਸੀਨਾ ਆਉਣਾ ਸਿਹਤ ਦੀ ਚੰਗਾ ਹੁੰਦਾ। ਅਤੇ ਮੰਮੀ ਕਹਿ ਰਹੇ ਸੀ, ਮੰਮੀ ਕਹਿੰਦੀ ਥੋੜ੍ਹਾ ਹਵਾ ਲੈ ਲੈ ਕੂਲਰ ਮੂਹਰੇ ਬਹਿ ਕੇ। ਮੈਂ ਕਿਹਾ ਕੋਈ ਗੱਲ ਨਹੀਂ, ਵੀ ਇਹ ਹਵਾ ਲੈ ਲੂੰਗੀ, ਫਿਰ ਉਸ ਤੋਂ ਬਾਅਦ ਕੰਮ ਲੱਗ ਜੂੰਗੀ, ਫਿਰ ਪਸੀਨਾ ਤਾਂ ਆ ਹੀ ਜਾਣਾ, ਹੈ ਨਾ। ਇਹ ਤਾਂ ਬਸ ਉਦੋਂ ਹੁੰਦਾ ਵੀ ਨਹਾ ਕੇ ਰੈਸਟ ਕਰੋ, ਉਦੋਂ ਵਧੀਆ ਹਵਾ ਲੱਗੇ ਅਤੇ ਫਿਰ ਵਧੀਆ ਜਿਹਾ ਲੱਗਦਾ ਆ। ਅਤੇ ਇਸ ਕਰਕੇ ਮੈਨੂੰ ਤਾਂ ਬਹੁਤ ਜ਼ਿਆਦਾ ਪਸੀਨੇ ਨਾਲ ਭਿੱਜੀ ਪਈ ਸੀਗੀ। ਕੁਛ ਐਂ ਹੋ ਜਾਂਦੀ ਹੈ ਵੀ ਰੂਮਸ ਦੇ ਵਿੱਚ ਅਤੇ ਲੋਬੀ ਦੇ ਵਿੱਚ ਇੱਧਰ ਜ਼ਿਆਦਾ ਹੁਮਸ ਜਿਹੀ ਹੋ ਜਾਂਦੀ ਹੈ ਨਾ, ਪਰ ਅੱਜ ਤਾਂ ਬਾਹਰ ਵੀ ਹਵਾ ਨਹੀਂ ਚੱਲ ਰਹੀ ਸੀਗੀ। ਅਤੇ ਬਾਕੀ ਮੈਂ ਕਿਚਨ ਦੇ ਸਾਰੇ ਕੰਮਕਾਜ ਕਰ ਲਏ ਸੀਗੇ, ਰਹਿ ਗਿਆ ਸੀ ਇਕੱਲਾ ਫੁਲਕਾ ਬਣਾਉਣਾ, ਆਟਾ ਗੁੰਨਿਆ ਪਿਆ ਸੀ ਅਤੇ ਮੰਮੀ ਲੱਗ ਗਏ ਸੀ ਤੰਦੂਰ ਤਪਾਉਣ ਵਾਸਤੇ। ਅਤੇ ਮੇਰੀ ਬਸ ਇਸ ਰੂਮ ਦੀ ਡਸਟਿੰਗ ਰਹਿ ਗਈ ਇਕੱਲੀ, ਬਾਕੀ ਸਾਰੇ ਮੈਂ ਝਾੜੂ ਕੱਢ ਲਿਆ ਅਤੇ ਪੋਚਾ ਲਾਉਣਾ ਹੈ ਲੋਬੀ ਦੇ ਵਿੱਚ ਸਿਰਫ, ਅਤੇ ਉਸ ਤੋਂ ਬਾਅਦ ਬਣਾਉਣੇ ਆ ਮੈਂ ਕਿਹਾ ਫੁਲਕੇ। ਅਤੇ ਅੱਜ ਜਦੋਂ ਮੈਂ ਸਾਰੇ ਰੂਮਸ ਦੇ ਵਿੱਚ ਝਾੜੂ ਕੱਢਿਆ ਅਤੇ ਮੈਂ ਪੱਖਾ ਛੱਡ ਕੇ, ਪੱਖਾ ਚਲਾ ਕੇ ਝਾੜੂ ਕੱਢਿਆ, ਕਿਉਂਕਿ ਕੂੜਾ ਜਿਹੜਾ ਸੀ ਸਿੱਲਾ ਜਿਹਾ ਸੀ, ਉੱਡ ਨਹੀਂ ਰਿਹਾ ਸੀਗਾ, ਅਤੇ ਇਸ ਕਰਕੇ ਮੈਂ ਕਿਹਾ ਚਲੋ ਹਵਾ ਤਾਂ ਲੈ ਲਈਏ, ਕਿਉਂਕਿ ਗਰਮੀ ਬਹੁਤ ਲੱਗ ਰਹੀ ਸੀ ਅਤੇ ਮੈਂ ਪੂਰੀ ਭਿੱਜ ਗਈ ਸੀਗੀ। ਅਤੇ ਫਿਰ ਮੈਂ ਇਸ ਰੂਮ ਦੀ ਡਸਟਿੰਗ ਤਾਂ ਕਰ ਲਈ, ਬਾਅਦ 'ਚ ਮੈਨੂੰ ਧਿਆਨ ਆਇਆ, ਮੈਂ ਕਿਹਾ ਮੈਂ ਐਵੇਂ ਮੱਥਾ ਮਾਰਿਆ, ਕਿਉਂਕਿ ਜੇ ਏ ਸੀ ਸਹੀ ਕਰਨ ਵਾਲੇ ਆਉਣਗੇ ਤਾਂ ਫਿਰ ਖਲਾਰਾ ਪਾ ਦੇਣਗੇ। ਉਹ ਫਿਰ ਉਹ ਜਿੱਥੇ ਪਾਈਪ ਜਿਹੀ ਪਾਈ ਹੋਈ ਆ ਉੱਥੋਂ ਫਿਰ ਛੇੜਛਾੜ ਕਰਦੇ ਆ ਤਾਂ ਕੋਈ ਮਾੜਾ ਮੋਟਾ ਰੇਤਾ ਆ ਹੀ ਜਾਂਦਾ ਆ। ਅਤੇ ਫਿਰ ਮੈਂ ਕਿਹਾ ਮੈਂ ਐਵੇਂ ਮੱਥਾ ਮਾਰਿਆ, ਇੱਥੇ ਸਾਰੀ ਸਾਫ਼ ਸਫਾਈ ਕੀਤੀ ਕਿ ਦੁਬਾਰਾ ਫਿਰ ਮੈਨੂੰ ਕਰਨੀ ਪ ਪਊਗੀ। ਪਰ ਵੀ ਸ਼ੁਕਰ ਹੈ ਵੀ ਬਾਅਦ 'ਚ ਫਿਰ ਜਦੋਂ ਰਾਜਵਿੰਦਰ ਮੰਡੀਓਂ ਦਿਖਾ ਕੇ ਲਿਆਏ ਸੀਗੇ, ਉਹ ਕਹਿੰਦੇ ਸ਼ਾਫਟ ਸ਼ੂਫਟ ਕੋਈ ਨਹੀਂ ਇਹਦੀ ਖਰਾਬ, ਸਹੀ ਹੈ ਬਿਲਕੁਲ। ਫਿਰ ਪੱਖਾ ਲਿਆ ਕੇ ਲਾ ਲਿਆ ਅਤੇ ਏ ਸੀ ਚੱਲ ਪਿਆ ਸੀ ਵਧੀਆ। ਅਤੇ ਮੈਂ ਕਿਹਾ ਸ਼ੁਕਰ ਹੈ, ਨਹੀਂ ਤਾਂ ਗਰਮੀ 'ਚ ਨੀਂਦ ਨਹੀਂ ਆਉਂਦੀ ਕਿ ਮੈਨੂੰ ਤਾਂ ਵੈਸੇ ਹੀ ਨਵੀਂ ਜਗ੍ਹਾ 'ਤੇ ਜਾਵਾਂ, ਚਾਹੇ ਮੈਂ ਆਪਦੇ ਪੇਕੇ ਪਿੰਡ ਜਾਵਾਂ, ਮੈਨੂੰ ਇੱਕ ਰਾਤ ਨੀਂਦ ਨਹੀਂ ਆਉਂਦੀ ਕਿ ਦੂਸਰੇ ਦਿਨ ਜਾ ਕੇ ਮੇਰਾ ਮਾਇੰਡ ਸੈੱਟ ਹੁੰਦਾ ਹੈ, ਯਾਨੀ ਕਿ ਮੇਰਾ ਮਾਇੰਡ ਜਿਹੜਾ ਆ, ਦਿਮਾਗ ਜਿਹੜਾ ਹੈ ਮੇਰਾ, ਉਹ ਸੋਤੇ ਵਕਤ ਵੀ ਐਕਟਿਵ ਰਹਿੰਦਾ ਆ। ਇਹੀ ਮੀਨਸ ਹੋ ਗਿਆ ਹੈ ਨਾ, ਵੀ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਮੈਂ ਦੂਜੀ ਜਗ੍ਹਾ 'ਤੇ ਆਈ ਹੋਈ ਹਾਂ, ਹੈ ਨਾ। ਇਹ ਵੈਸੇ ਕਈਆਂ ਨਾਲ ਪ੍ਰੋਬਲਮ ਹੁੰਦੀ ਹੈ ਇਹ ਵਾਲੀ। ਅਤੇ ਮੈਂ ਘਰ ਵਿੱਚ ਵੀ ਕਈ ਕਿਤੇ ਰੂਮ ਵੀ ਚੇਂਜ ਕਰ ਲਾਂ ਜਾਂ ਦੂਸਰੀ ਸਾਈਡ ਪੈ ਜਾ, ਮੈਨੂੰ ਉਵੇਂ ਨੀਂਦ ਨਹੀਂ ਆਉਂਦੀ। ਮਤਲਬ ਜਿੱਥੇ ਮੇਰਾ ਦਿਮਾਗ ਰਾਤ ਨੂੰ ਸੌਣ ਵਾਸਤੇ ਸੈੱਟ ਹੋ ਜਾਵੇ ਨਾ, ਫਿਰ ਮੈਨੂੰ ਉੱਥੇ ਜ਼ਿਆਦਾ ਵਧੀਆ ਨੀਂਦ ਆਉਂਦੀ ਆ। ਅਤੇ ਮੈਂ ਇਹੀ ਕਰਦੀ ਹਾਂ ਵੀ ਮੇਰੀ ਨੀਂਦ ਪੂਰੀ ਹੋ ਜਾਵੇ। ਅਤੇ ਲਓ ਜੀ, ਹੁਣ ਟਿਊਸ਼ਨ ਵਾਲੇ ਬੱਚੇ ਆ ਗਏ ਆ ਅਤੇ ਹੁਣ ਇਹਨਾਂ ਨੂੰ ਮਿਲ ਗਿਆ ਸਿਲੇਬਸ, ਅਤੇ ਇਹਨਾਂ ਦੇ ਵਨ ਵੀਕ ਤਾਈਂ ਹੈਗੇ ਆ ਐਗਜ਼ਾਮ, ਤਾਂ ਹੁਣ ਕਹਿੰਦੇ ਛੇਤੀ ਛੇਤੀ ਸਾਡਾ ਸਿਲੇਬਸ ਕਵਰ ਕਰਵਾ ਦਿਓ ਸਾਡਾ।
ਲਓ ਜੀ, ਹੁਣ ਮੈਂ ਪੜ੍ਹਾ ਕੇ ਹਟੀ ਸੀਗੀ ਟਿਊਸ਼ਨ ਤੇ ਹੁਣ ਆਪਣਾ ਰੂਟੀਨ ਵਰਕ ਦੇ ਵਿੱਚ ਇਹ ਵੀ ਕੰਮ ਆਪਣਾ ਸ਼ਾਮਿਲ ਹੋ ਗਿਆ, ਕਿਉਂਕਿ ਸਕੂਲ ਓਪਨ ਹੋ ਗਏ ਬੱਚਿਆਂ ਦੇ ਤੇ ਸਿਲੇਬਸ ਵੀ ਬੱਚਿਆਂ ਨੂੰ ਮਿਲ ਗਿਆ, ਐਗਜ਼ਾਮ ਸਟਾਰਟ ਹੋਣ ਵਾਲੇ ਆ। ਤੇ ਅੱਜ ਵਾਲਾ ਵਲੌਗ ਤੁਹਾਨੂੰ ਥੋੜਾ ਜਿਹਾ ਵੀ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।